ਪਰਮਜੀਤ।
ਕਿੱਥੋਂ ਰਹਿਣ ਵਾਲੇ ਹੋ?
ਕੋਟਲੀ ਹਰਚੰਦਾ।
ਕੀ ਸਮੱਸਿਆ ਆਈ ਤੁਹਾਨੂੰ?
ਸਮੱਸਿਆ ਹੈ ਜੀ, ਜਾਣ ਡਿਆ ਮੈਂ ਸਕੂਟਰੀ ਦੇ ਉੱਤੇ ਤੇ ਸਕੂਟਰੀ ਸਲਿੱਪ ਹੋ ਗਈ ਤੇ ਉਹ ਲੱਤ ਮੇਰੀ ਅੱਗੇ ਟੁੱਟੀ ਸੀ, ਪਲੇਟ ਪਈ ਹੈ, ਸਿੱਧੀ ਰਹਿੰਦੀ, ਉਹ ਥੱਲੇ ਆ ਗਈ ਸਕੂਟਰੀ 'ਚ, ਉਹ ਫੇਰ ਟੁੱਟ ਗਈ ਲੱਤ।
ਤੇ ਹੁਣ ਕੀ ਟ੍ਰੀਟਮੈਂਟ ਕੀ ਚੱਲ ਰਿਹਾ ਤੁਹਾਡਾ?
ਟ੍ਰੀਟਮੈਂਟ ਕੋਈ ਵੀ ਨਹੀਂ ਆ, ਉਹ ਟੀਕੇ ਲਾ ਜਾਂਦੇ ਆ, ਗਲੂਕੋਸ ਲਾ ਜਾਂਦੇ ਆ ਤੇ ਹੋਰ ਉਸ ਤਰ੍ਹਾਂ ਕੋਈ ਪੁੱਛ ਗਿੱਛ ਨਹੀਂ। ਡਾਕਟਰ ਨੇ ਧਿਆਨ ਕੇ ਇੱਕ ਵਾਰੀ ਵੀ ਨਹੀਂ ਵੇਖੀ ਲੱਤ ਵੀ ਕਿਸ ਤਰ੍ਹਾਂ ਵਾ, ਕਿਸ ਤਰ੍ਹਾਂ ਨਹੀਂ।
ਆਪਰੇਟ ਹੋਣਾ ਤੁਹਾਡਾ?
ਹਾਂਜੀ।
ਕਿੰਨੀ ਦੇਰ ਹੋ ਗਿਆ ਨਹੀਂ ਹੋ ਰਿਹਾ?
ਹਾਂਜੀ।
ਕਿੰਨੀ ਦੇਰ ਹੋਇਆ ਨਹੀਂ ਹੋ ਰਿਹਾ?
ਉਹਦਾ ਜਿੱਦਾਂ ਦੇ ਦਾਖਲ ਹੋਏ ਉਦੋਂ ਤਾਂ ਕੋਈ ਗੱਲ ਨਹੀਂ।
ਕਿਉਂ ਨਹੀਂ ਹੋ ਰਿਹਾ, ਕੀ ਕਹਿੰਦੇ ਨੇ?
ਕੀ ਪਤਾ ਹੁਣ, ਉਹ ਡਾਕਟਰ ਕਹਿੰਦੇ ਅਸੀਂ ਛੁੱਟੀਆਂ ਤੇ ਗਏ ਆ। ਮੈਂ ਫਿਰ ਦਾਖਲ ਕਰਨ ਨੂੰ ਕੀਤਾ ਜੇ ਛੁੱਟੀਆਂ ਤੇ ਗਏ।
ਅੱਛਾ, ਡਾਕਟਰ ਹੀ ਕਹਿੰਦਾ ਮੈਂ ਛੁੱਟੀ ਤੇ ਗਿਆ।
ਹਾਂਜੀ, ਤੇ ਹੁਣ ਕਹਿੰਦਾ ਜੀ ਉਹ ਬੁੱਧ ਮੰਗਲਵਾਰ, ਉਹਨੂੰ ਮੰਗਲਵਾਰ ਕਹਿੰਦੇ ਕਰਾਂਗੇ।
ਕਿੰਨੇ ਦਿਨਾਂ ਤੋਂ ਦਾਖਲ ਹੋ?
ਦਾਖਲ ਤੇ ਉਹ ਤਿੰਨ ਤਰੀਕ ਦੇ ਹੋਏ ਆ।
ਤੇ ਕਿੰਨੀ ਕੁ ਦਰਦ ਹੁੰਦੀ ਹੈ, ਕਿੰਨੀ ਕੁ
ਦਰਦ ਤਾਂ ਬਹੁਤ ਹੁੰਦੀ ਹੈ ਤੇ ਟੱਟੀ ਪਿਸ਼ਾਬ ਬਹਿਣ ਤੋਂ ਵੀ ਔਖਾ ਹੈ।
ਫਿਰ ਕੀ ਟ੍ਰੀਟਮੈਂਟ ਕਰ ਕੀ ਰਹੇ ਨੇ ਤੁਹਾਡਾ? ਇਲਾਜ ਕਿਵੇਂ ਕਰ ਰਹੇ?
ਉਹ ਵੀ ਨਹੀਂ ਕਰਦੇ, ਕਾਰਡ ਵੀ ਚਾ- ਚਾਲੂ ਕੀਤਾ ਵਾ, ਕਾਰਡ ਤੇ ਚੱਲਦਾ ਸੀ, ਦਵਾਈ ਦੂਈ ਜਿਹੜੀ ਕਾਰਡ ਤੇ ਚੱਲਦੀ।
ਹੁਣ ਪੰਦਰਾਂ ਦਿਨ ਹੋ ਗਏ ਆਪਰੇਟ ਨਹੀਂ ਹੋਇਆ ਤੁਹਾਡਾ।
ਨਹੀਂ, ਅਜੇ ਨਹੀਂ ਕੋਈ।
ਮੁਸ਼ਕਲ ਆ ਰਹੀ ਹੈ ਫਿਰ?
ਬਹੁਤ ਜ਼ਿਆਦਾ।
ਮੇਰਾ ਨਾਮ ਵਿਜੇਤਾ ਵਾ, ਮੈਂ ਖੋਜਪੁਰ ਦੀ ਰਹਿਣ ਵਾਲੀ ਹਾਂ ਤੇ ਇਹ ਮੇਰੀ ਮੰਮਾ ਵਾ।
ਇਹ ਕੌਣ ਹੈ? ਕੀ ਨਾਂ ਨੇ?
ਸ਼ੋਭਾ।
ਕੀ ਸਮੱਸਿਆ ਹੈ?
ਇਹਨਾਂ ਦੇ ਐਕਸੀਡੈਂਟ ਹੋ ਕੇ ਇੱਕ ਲੱਤ ਦੇ ਦੋਨੋਂ ਹੱਡੀਆਂ ਟੁੱਟ ਗਈਆਂ ਵਾ।
ਕਿੰਨੀ ਦੇਰ ਹੋਇਆ ਐਕਸੀਡੈਂਟ ਹੋਇਆ?
ਅੱਜ ਅੱਠ ਦਿਨ ਹੋ ਗਏ ਆ।
ਸਮੱਸਿਆ ਕੀ ਆ ਰਹੀ Civil Hospital?
ਮਤਲਬ ਆਪਰੇਸ਼ਨ ਹੀ ਕਰਦੇ ਪਏ, ਰੋਜ਼ ਕਹਿ ਦਿੰਦੇ ਅੱਜ ਕਰਾਂਗੇ, ਕੱਲ ਕਰਾਂਗੇ, ਇਸ ਤਰ੍ਹਾਂ ਮਤਲਬ ਰੋਜ਼ ਕਹਿ ਦਿੰਦੇ ਆ ਕਿ ਆਪਰੇਸ਼ਨ ਕਰਾਂਗੇ ਪਰ ਥੋੜਾ ਡਿਲੇ ਹੋ ਜਾਏਗਾ ਆਪਰੇਸ਼ਨ।
ਕਰਦੇ ਕਿਉਂ ਨਹੀਂ ਪਏ?
ਪਤਾ ਨਹੀਂ ਹੁਣ ਸਾਨੂੰ ਆਪੇ ਪਤਾ, ਕਦੀ ਕਹਿ ਦਿੰਦੇ ਤੁਹਾਡਾ ਕਾਰਡ ਤੇ ਹੋਣ ਡਿਆ ਵਾ, ਇਸ ਕਰਕੇ ਤੁਹਾਡਾ ਕਾਰਡ ਤੇ ਜਿਹੜਾ ਹੋਣ ਡਿਆ ਵਾ ਉਹ ਤੇ ਲੇਟ ਹੋਣਾ ਆਪਰੇਸ਼ਨ। ਤੇ ਹੁਣ ਜਿਹੜਾ ਕਹਿੰਦੇ ਆ ਕਿ ਮਤਲਬ ਤੁਹਾਡਾ ਸਮਾਨ ਆ ਗਿਆ ਵਾ, ਕਦੀ ਕਹਿ- ਕਹਿੰਦੇ ਸੀ ਪਹਿਲਾਂ ਕਹਿੰਦੇ ਕਿ ਬੁੱਧਵਾਰ ਕਰਾਂਗੇ, ਬੁੱਧਵਾਰ ਜਾਂ ਵੀਰਵਾਰ ਕਰਾਂਗੇ, ਤੇ ਬੁੱਧ ਵੀਰਵਾਰ ਤੇ ਕਹਿੰਦੇ ਜੇ ਅਸੀਂ ਆਪਰੇਸ਼ਨ ਇੰਨੀ ਲੇਟ ਕਰਨ ਡੇ ਆ ਫਿਰ ਜੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਕੱਲ੍ਹ ਇਨਫੈਕਸ਼ਨ ਹੋ ਸਕਦੀ ਹੈ।
ਲੇਟ ਕਿਉਂ ਕਰਦੇ ਪਏ ਆ?
ਪਤਾ ਨਹੀਂ ਹੁਣ।
ਡਾਕਟਰ ਆਂਦੇ ਚੈੱਕ ਕਰਨ ਰੋਜ਼?
ਡਾਕਟਰ ਰੋਜ਼ ਨਹੀਂ ਚੈੱਕ ਕਰਨ ਆਉਂਦੇ ਵੀ।
ਉੱਧਰ ਡਾਕਟਰ ਮਿਲਦੇ ਨੇ ਤੁਹਾਨੂੰ?
ਕੱਲ ਮਿਲੇ ਤੇ ਅੱਜ ਮਿਲੇ ਸੀ ਡਾਕਟਰ, ਤੇ ਪਹਿਲਾਂ ਪੁੱਛਦੇ ਰਹੇ ਸਾਰੇ ਤੇ ਕ- ਸਾਰੇ ਕਹਿੰਦੇ ਕਿ ਛੁੱਟੀ ਤੇ ਗਏ ਆ ਡਾਕਟਰ।
ਕਿੰਨੇ ਦਿਨ ਰਹੇ ਛੁੱਟੀ ਤੇ?
ਤਿੰਨ ਚਾਰ, ਇਹ ਕਹਿੰਦੇ ਪੂਰਾ ਵੀਕ ਹੀ ਨਹੀਂ ਡਾਕਟਰ ਹੈਗੇ, ਹਸਪੀਟਲ ਆਏ ਨਹੀਂ ਆ। ਉਹ ਵੀ ਆਏ ਆ ਤੇ ਅੱਜ ਆਏ ਆ।
ਤੇ ਆਪਰੇਟ ਕਿਉਂ ਨਹੀਂ ਕਰ ਰਹੇ? ਛੁੱਟੀ ਕਰਕੇ ਨਹੀਂ ਹੋਇਆ?
ਪਤਾ ਨਹੀਂ, ਕਹਿ ਦਿੰਦੇ ਆ ਕਿ ਕੱਲ ਕਰਾਂਗੇ, ਪਰਸੋਂ ਕਰਾਂਗੇ, ਰੋਜ਼ ਇਸ ਤਰ੍ਹਾਂ ਬਹਾਨੇ ਲਾ ਦਿੰਦੇ ਆ।
ਇਹ ਆਪਰੇਟ ਹੋਇਆ ਕਿਉਂ ਨਹੀਂ? ਡਾਕਟਰ ਛੁੱਟੀ ਤੇ ਤਾਂ ਨਹੀਂ ਹੋਇਆ?
ਪਹਿਲਾਂ ਕਹਿੰਦੇ ਕਿ ਡਾਕਟਰ ਛੁੱਟੀ ਤੇ ਤਾਂ ਕਰਕੇ, ਹੁਣ ਤਾਂ ਕੱਲ ਦਾ ਕੱਲ ਦਾ ਆ ਗਿਆ ਦਾ ਛੁੱਟੀ ਤੋਂ, ਕੱਲ ਪਰਸੋਂ ਦੇ ਆ ਗਏ ਤੇ ਫਿਰ ਕੱਲ ਜਾਂ ਅੱਜ ਤੱਕ ਹੋ ਜਾਣਾ ਚਾਹੀਦਾ ਸੀ ਆਪਰੇਟ, ਤੇ ਅੱਜ ਵੀ ਨਹੀਂ ਹੋਇਆ ਤੇ ਕੱਲ ਵੀ ਨਹੀਂ ਹੋਇਆ।
ਕੀ ਮੰਗ ਕਰਦੇ ਹੋ?
ਮੰਗ ਤਾਂ ਕੁਛ ਵੀ ਨਹੀਂ ਕਰਨ ਦੇ ਦੇ, ਸਾਡਾ ਆਪਰੇਟ ਤਾਂ ਜਲਦੀ ਕਰ ਦੇਣ ਕਿਉਂਕਿ ਲੱਤ ਦੀ ਮੁਸ਼ਕਿਲ ਆ, ਤੁਹਾਨੂੰ ਪਤਾ ਲੱਤ ਦੀ ਹੱਡੀ ਪੁਰਾਣੀ ਹੱਡੀ ਜੁੜਨ ਦੇ ਵਿੱਚ ਸਮਾਂ ਲੱਗਦਾ ਵਾ।
ਕਿੰਨੀ ਕੁ ਜ਼ਿਆਦਾ ਟੁੱਟੀ ਹੈ?
ਬੁੜੀ ਟੁੱਟ ਗਈ ਦੀ ਹੈ, ਚਾਰ ਟੋਟੇ ਹੋ ਗਏ ਆ ਦੋਨਾਂ ਹੱਡੀਆਂ ਦੇ।
ਆਂਟੀ ਤੁਹਾਡਾ?
ਸ਼ੋਭਾ।
ਕੀ ਸਮੱਸਿਆ ਤੁਹਾਨੂੰ?
ਸਮੱਸਿਆ ਕਿ ਮੇਰਾ ਐਕਸੀਡੈਂਟ ਹੋਇਆ ਸਵੇਰੇ ਨੌਂ ਵਜੇ, ਉਹ ਸ਼ੁੱਕਰਵਾਰ।
ਕਿੰਨੇ ਕੁ ਦਿਨ ਹੋ ਗਏ?
ਅੱਠ ਦਿਨ ਹੋ ਗਏ ਅੱਜ।
ਠੀਕ ਹੈ।
ਤੇ ਇਹੋ ਕਹਿੰਦੇ ਉਦੋਂ ਵੀ ਪੱਟੀ ਕੀਤੀ ਸੀ ਤੇ ਕਹਿੰਦੇ ਪੱਟੀ ਕੀਤੀ ਤੇ ਤੁਸੀਂ ਘਰੇ ਚੱਲ ਜਾਓ, ਛੁੱਟੀਆਂ ਨੇ ਗਾੜੀ। ਤੇ ਮੈਂ ਛੁੱਟੀ ਤੇ ਚੱਲਿਆ, ਮੈਂ ਛੁੱਟੀਆਂ ਕਰਨੀਆਂ ਨੇ, ਤੁਸੀਂ ਘਰ ਚੱਲ ਜਾਓ। ਤੇ ਬਸ ਮੁੜ ਕੇ ਜੀ ਉਹ ਛੁੱਟੀਆਂ ਤੇ ਆ ਤੇ ਕੱਲ ਦਾ ਤੇ ਚਲੋ ਸਾਡੇ ਕੋਲ ਇੱਥੇ ਨਹੀਂ ਆਇਆ ਕੱਲ ਦਾ। ਉਦਾਂ ਸਾਰੇ ਵੇਖਣ ਦੇ ਕਿ ਡਾਕਟਰ ਸਾਹਿਬ ਆਏ ਆ, ਠੀਕ ਆ। ਏਦਾਂ ਹੀ ਟਾਈਮ ਲੰਘਾਈ ਜਾਂਦਾ, ਕਦੀ ਕਹਿੰਦਾ ਅੱਜ ਕਰਾਂਗਾ, ਕੱਲ ਕਰਾਂਗਾ। ਹੁਣ ਆਂਦਾ ਵੀ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ, ਮੈਂ ਇੱਧਰ ਵਾਂ ਕਿ ਮੈਂ ਮੰਗਲਵਾਰ ਤੋਂ ਅੱਗੇ ਤਾਂ ਆਪਰੇਸ਼ਨ ਨਹੀਂ ਕਰ ਸਕਦਾ।
ਤੇ ਕਿਸੇ ਹੋਰ ਡਾਕਟਰ ਨੇ ਨਹੀਂ ਕੀਤਾ ਕਿ ਇੱਕੋ ਡਾਕਟਰ ਨੇ ਕਰਨਾ ਸੀ?
ਉਹ ਹੋਰ ਡਾਕਟਰ ਨੂੰ ਕਹੀਦਾ, ਜੋ ਡਾਕਟਰ ਕਹਿੰਦੇ ਕਿ ਉਹਦਾ ਕੇਸ ਉਹੀ ਕਰ ਸਕਦਾ, ਅਸੀਂ ਨਹੀਂ ਕਰ ਸਕਦੇ ਕੁਛ ਵੀ।
ਤੇ ਤੁਹਾਨੂੰ ਕਿੰਨੀ ਕੁ ਦਿੱਕਤ ਆ ਰਹੀ, ਦਰਦ ਕਿੰਨੀ ਕੁ ਹੋ ਰਹੀ ਹੈ?
ਦਰਦ ਤੇ ਅੱਜ ਤੇ ਮੇਰਾ ਉਦੋਂ ਦੇ ਤੇ ਮੈਂ ਐਵੇਂ ਕਰਨ ਨੂੰ ਕਹਾਂ ਮੇਰਾ ਸਹੀ, ਅੱਜ ਤੇ ਮੇਰਾ ਬੜਾ ਮੁਸ਼ਕਲ ਜਿਹਾ ਲੱਗਣ ਡਿਆ।
ਜੇ ਆਪਰੇਟ ਟਾਈਮ ਨਾ ਹੋ ਜਾਂਦਾ ਤੇ ਫਿਰ?
ਫੇਰ ਤੇ ਬੜਾ ਵਧੀਆ ਸੀ ਭਰਾਵਾ।
ਸਰਕਾਰੀ ਹਸਪੀਟਲ ਤੁਹਾਨੂੰ ਲੱਗਦਾ ਸਹੂਲਤਾਂ ਮਿਲਦੀਆਂ ਸਾਰੀਆਂ ਜਿਹੜੀਆਂ ਮਿਲਣੀਆਂ ਚਾਹੀਦੀਆਂ?
ਇਹ ਹਿਸਾਬ ਨਾਲ ਤੇ ਕੋਈ ਵੀ ਨਹੀਂ ਮਿਲਣ ਡਈ ਸਾਡੇ ਹਿਸਾਬ ਨਾਲ ਤੇ।
ਹੁਣ ਲੱਤ ਤੇ ਤੁਹਾਡੇ ਸਵੈਲਿੰਗ ਵੀ ਹੋ ਰਹੀ ਹੈ?
ਹਾਂਜੀ।